Pakistan ਦੇ Lahore ਦੇ ਵਿੱਚ ਸਥਿਤ Shadman ਚੌਂਕ ਦਾ ਨਾਂ ਆਜ਼ਾਦੀ ਘੁਲਾਟੀਆ ਸ਼ਹੀਦ Bhagat Singh ਦੇ ਨਾਂ ਤੇ ਰੱਖਣ ਤੇ ਉਹਨਾਂ ਦਾ ਬੁੱਤ ਲਗਾਉਣ ਦੀ ਸਕੀਮ ਉੱਤੇ ਸਿਆਸਤ ਹੋਰ ਜ਼ਿਆਦਾ ਗਰਮਾ ਗਈ ਹੈ, ਜਿਸ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸ਼ਹੀਦ ਆਜ਼ਮ Bhagat Singh ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ ਤੇ ਇੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਨੂੰ ਅੱਗੇ ਕਿਵੇਂ ਲਿਜਾਣਾ ਹੈ ਤੇ ਪੰਜਾਬ ਵਿੱਚ ਖੇਤੀ ਨੂੰ ਕਿਵੇਂ ਪ੍ਰਫੁੱਲਿਤ ਕੀਤਾ ਜਾ ਸਕਦਾ ਹੈ, ਇਸ ਬਾਰੇ ਅਹਿਮ ਵਿਚਾਰ ਵਟਾਂਦਰਾ ਕੀਤਾ ਗਿਆ।
ਪੰਜਾਬ ਵਿਜ਼ਨ 2047 ਦਾ ਆਗਾਜ਼ ਹੋ ਚੁੱਕਿਆ ਹੈ, ਜਿਸ ਦੇ ਵਿੱਚ ਕਾਫੀ ਵੱਡੇ ਗੈਸਟ ਜੋ ਕਿ ਪਹੁੰਚੇ ਨੇ। ਇਸ ਵਕਤ ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਕੀ ਕੁਝ ਡਿਸਕਸ਼ਨਸ ਜੋ ਕੀ ਇਸ ਸਮਿਟ ਦੇ ਵਿੱਚ ਅਹਿਮ ਤੌਰ ਤੇ ਰਹਿਣ ਵਾਲੀਆਂ ਨੇ?
ਦੇਖੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਾਡੇ ਮੈਂਬਰ ਪਾਰਲੀਮੈਂਟ ਬਿਕਰਮਜੀਤ ਸਾਹਨੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੱਕ ਅੱਛਾ ਕਨਕਲੇਵ ਦਾ, ਅੱਛੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਕਿ 2047 ਦੇ ਅੰਦਰ ਆਫਟਰ ਜਦੋਂ ਭਾਰਤ ਦੇਸ਼ 100 ਸਾਲ ਵਰ੍ਹੇਗੰਢ ਮਨਾ ਰਿਹਾ ਹੋਊਗਾ ਤਾਂ ਉਸ ਸਮੇਂ ਜਿਹੜਾ ਪੰਜਾਬ ਕਿਸ ਤਰ੍ਹਾਂ ਦਾ ਹੋਵੇਗਾ, ਪੰਜਾਬ ਦੀ ਆਰਥਿਕਤਾ ਕਿਸ ਤਰ੍ਹਾਂ ਦੀ ਹੋਵੇਗੀ, ਪੰਜਾਬ ਦਾ ਐਗਰੀਕਲਚਰ ਸੈਕਟਰ ਕਿਸ ਤਰ੍ਹਾਂ ਦਾ ਹੋਵੇਗਾ, ਪੰਜਾਬ ਦੀ ਇੰਡਸਟਰੀ ਕਿੱਥੇ ਜਿਹੜੀ ਆ ਗਰੋ ਕਰ ਰਹੀ ਹੋ, ਪੰਜਾਬ ਦੀ IT industry ਕਿੱਥੇ ਖੜੀ ਹੋਊਗੀ। ਇਹਦੇ ਬਾਰੇ ਮੈਂ ਸਮਝਦਾ ਕਿ ਵੱਡੀ ਫਰੂਟਫੁਲ ਡਿਸਕਸ਼ਨ ਲਈ ਇਹ ਕਾਫੀ ਸਾਰੇ ਜਿਹੜੇ ਉਹਨਾਂ ਨੇ ਸਲੋਟ ਬਣਾ ਕੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਉਹਨਾਂ ਦਾ ਧੰਨਵਾਦ। ਔਰ ਅੱਜ ਮੈਂ ਸਮਝਦਾ ਪੰਜਾਬ ਨੇ ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਫੈਲੀ ਹੋਈ ਸੀਗੀ, ਜਦੋਂ ਦੇਸ਼ ਆਜ਼ਾਦ ਹੋਏ ਨੂੰ ਥੋੜ੍ਹੇ ਸਾਲ ਹੋਏ ਸੀਗੇ, ਜਦੋਂ ਸਭ ਤੋਂ ਪਹਿਲਾਂ ਜਿਹੜੀ ਫਸਟ ਪ੍ਰਾਇਓਰਟੀ ਹੁੰਦੀ ਸੀਗੀ ਕਿ ਰੋਟੀ ਕਿਵੇਂ ਖਾਣੀ ਆ, ਅੰਨ ਕਿੱਥੋਂ ਮਿਲੂਗਾ, ਤਾਂ ਉਸ ਸਮੇਂ ਪੂਰੇ ਦੇਸ਼ ਦਾ ਪੇਟ ਜਿਹੜਾ ਉਹ ਪੰਜਾਬ ਨੇ ਭਰਿਆ। ਗ੍ਰੀਨ ਰੈਵੋਲੂਸ਼ਨ ਆਈ, ਹਾਲਾਂਕਿ ਗ੍ਰੀਨ ਰੈਵੋਲੂਸ਼ਨ ਦੇ ਬਹੁਤ ਸਾਰੇ ਮਾੜੇ ਪ੍ਰਭਾਵ ਵੀ ਹੁਣ ਦੇਖਣ ਨੂੰ ਮਿਲ ਰਹੇ ਨੇਗੇ, ਪਰ ਲੇਕਿਨ ਪੰਜਾਬ ਨੇ ਹਮੇਸ਼ਾ ਦੇਸ਼ ਨਾਲ ਡਟ ਕੇ ਖੜ੍ਹਿਆ, ਚਾਹੇ ਉਹ ਐਗਰੀਕਲਚਰ ਦੇ ਖੇਤਰ ਦੀ ਗੱਲ ਕਰੀਏ, ਚਾਹੇ ਮੈਂ ਸਮਝਦਾ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ ਕੋਈ, ਕਿਉਂਕਿ ਪੰਜਾਬ ਬਾਰਡਰ ਦੇ ਉੱਤੇ ਆ, ਜਦੋਂ ਵੀ ਕੋਈ ਇੰਟਰਨੈਸ਼ਨਲ ਪ੍ਰੋਬਲਮ ਆਈ ਹੈ ਤਾਂ ਪੰਜਾਬ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ। ਤੋ ਅੱਜ ਮੈਂ ਸਮਝਦਾ ਪੰਜਾਬ ਨੂੰ ਬਹੁਤ ਸਾਰੇ ਮਾਮਲਿਆਂ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਉਹ ਪਿੱਛੇ ਧੱਕ ਰਹੀ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਹਮੇਸ਼ਾ ਹੀ ਦੇਸ਼ ਦਾ ਇੱਕ ਸਾਰਥੀ ਰਿਹਾ ਗਾ, ਦੇਸ਼ ਨਾਲ ਡਟ ਕੇ ਖੜ੍ਹਿਆ ਗਾ। ਸੋ ਅੱਜ ਮੈਂ ਕਈ ਵਾਰ ਦੇਖਦਾ, ਮੈਂ ਜਿਸ ਤਰ੍ਹਾਂ ਅੰਦਰ ਵੀ ਗੱਲ ਕੀਤੀ ਸੀ ਕਿ GST one nation one tax ਦਾ ਫਾਰਮੂਲਾ ਦੇਸ਼ ਦੇ ਅੰਦਰ ਆਇਆ, ਵਨ ਨੇਸ਼ਨ ਵਨ ਟੈਕਸ ਦੇ ਫਾਰਮੂਲੇ 'ਚ ਪੰਜਾਬ ਦੇਸ਼ ਨਾਲ ਖੜ੍ਹਾ, ਪਰ ਲੇਕਿਨ ਜਿਹੜੇ ਬਹੁਤ ਸਾਰੇ ਸਾਡੇ ਹੈੱਡ ਜਿਹੜੇ ਸਬਸਿਊਮ ਕਰ ਗਏ ਸੀ, ਅੱਜ ਉਹਨਾਂ 'ਚ ਸਾਨੂੰ ਭਾਰੀ ਜਿਹੜੀ ਰੈਵਨਿਊ ਦੀ ਕਮੀ ਦੇਖਣ ਨੂੰ ਮਿਲਦੀ ਆ, ਪੈਸੇ ਦੀ ਕਮੀ ਦੇਖਣ ਨੂੰ ਮਿਲਦੀ ਆ, ਸਾਡਾ ਉੱਥੇ ਰੈਵਨਿਊ ਡਿਪ ਹੋਇਆਗਾ। ਸੋ ਉਹਨਾਂ ਸਾਰਿਆਂ 'ਚ ਸਟਰਕਚਰਲ ਚੇਂਜ ਦੀ ਜਿਹੜੀ ਜ਼ਰੂਰਤ ਆ। ਸੋ ਮੈਂ GST council 'ਚ ਵੀ ਬੇਨਤੀ ਕੀਤੀ ਆ, ਉੱਥੇ ਵੀ ਮੈਂ ਆਰਗੂਮੈਂਟ ਕੀਤਾ ਹੈਗਾ ਕਿ ਖਾਸ ਕਰਕੇ ਜਿਹੜੇ ਪ੍ਰੋਡਕਸ਼ਨ ਵਾਲੇ ਸਟੇਟ ਸੀ, ਚਾਹੇ ਉਹ ਐਗਰੀਕਲਚਰ ਦੇ ਖੇਤਰ ਦੇ ਅੰਦਰ, ਚਾਹੇ ਇੰਡਸਟਰੀ ਦੇ ਖੇਤਰ ਦੇ ਅੰਦਰ, ਅੱਜ ਉਹਨਾਂ ਦੀ ਆਰਥਿਕਤਾ ਨੂੰ ਸੱਟ ਵੱਜ ਰਹੀ ਹੈ ਦੇਸ਼ ਦੇ ਅੰਦਰ। ਉਹਨੂੰ ਮੈਂ ਸਮਝਦਾ ਕਰੈਕਟ ਕਰਨ ਦਾ ਸਮਾਂ ਗਾ, ਉਹਨੂੰ ਠੀਕ ਕਰਨ ਦਾ ਸਮਾਂ ਗਾ। ਇਹ ਨਾ ਹੋਵੇ ਕਿ ਜਿਹੜੇ ਅਗਾਂਹ ਵਧੂ ਸਟੇਟ ਸੀਗੇ, ਜਿਹੜੇ ਦੇਸ਼ ਦੇ ਅੰਦਰ ਬਿਲਕੁਲ ਸਾਰੇ ਸਟੇਟ ਇਕੱਠੇ ਨੇਗੇ, ਪਰ ਲੇਕਿਨ ਜਿਹੜੇ ਅਗਾਂਹ ਵਧੂ ਸਟੇਟ ਨੇ ਉਹਨਾਂ ਦੀ ਇਕਨੋਮੀ ਨੂੰ ਸੱਟ ਨਾ ਮਾਰੀ ਜਾਏ, ਬਲਕਿ ਸਭ ਦਾ ਜਿਹੜਾ ਬਰਾਬਰ ਦਾ ਵਿਕਾਸ ਕੀਤਾ ਜਾਵੇ।
ਚੀਮਾ ਸਾਹਿਬ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਸ਼ਹੀਦ ਆਜ਼ਮ Bhagat Singh ਜੀ ਦੀ, ਉਹਨਾਂ ਨੂੰ Pakistan ਦੇ ਵਿੱਚ ਜੋ ਕੀ ਹੈ ਇਹ ਕਹਿ ਦਿੱਤਾ ਗਿਆ ਕਿ ਉਹ ਰਿਵੋਲੂਸ਼ਨਰੀ ਨਹੀਂ ਹੈ ਬਲਕਿ ਅੱਤਵਾਦੀ ਸੀਗੇ, ਜਿਸ ਦੇ ਕਰਕੇ ਇੱਕ ਚੌਂਕ ਦਾ ਨਾਂ ਵੀ ਉਹਨਾਂ ਦੇ ਨਾਂ ਤੇ ਰੱਖਣਾ ਸੀਗਾ, ਉਹ ਨਹੀਂ ਰੱਖਿਆ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸ਼ਹੀਦ ਆਜ਼ਮ Bhagat Singh ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈਗੀ। ਦੇਸ਼ ਜਾਣਦਾਗਾ, ਭਾਰਤ ਜਾਣਦਾਗਾ ਕਿ ਸ਼ਹੀਦ ਆਜ਼ਮ Bhagat Singh ਜੀ ਨੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ। ਸੋ ਸਾਨੂੰ ਕਿਸੇ ਗੁਆਂਢੀ ਦੇਸ਼ ਤੋਂ, ਕਿਸੇ ਹੋਰ ਦੇਸ਼ਾਂ ਤੋਂ ਸਰਟੀਫਿਕੇਟ ਦੀ ਜ਼ਰੂਰਤ ਨਹੀਂ। ਉਹ ਸਾਡੀ ਕੌਮ ਦੇ, ਸਾਡੇ ਦੇਸ਼ ਦੇ ਹੀਰੇ ਨੇਗੇ।
ਬਹੁਤ ਧੰਨਵਾਦ ਜੀ। ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਇੱਕ ਪਾਸੇ ਸਮਿਟ ਜੋ ਕਿ ਚੱਲ ਰਿਹਾ, ਤਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਕਿਸੇ ਵੀ ਤਰੀਕੇ ਨਾਲ ਜੋ ਕੀ ਹੈ ਸ਼ਹੀਦ ਆਜ਼ਮ Bhagat Singh ਨੂੰ ਕਿਸੇ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਹੈ ਕਿ ਉਹ ਰੈਵੋਲੂਸ਼ਨਰੀ ਸੀਗੇ ਜਾਂ ਨਹੀਂ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਚੰਡੀਗੜ੍ਹ।